ਸਤਿਗੁਰੂ ਦੇ ਸਿੱਖ ਜਿਹੜੇ ਨੇ, ਜੇ ਸਤਿਗੁਰੂ ਉਹਨਾਂ 'ਤੇ ਕਿਰਪਾ ਕਰਦਾ ਹੈ ਤੇ ਉਹ ਉਹ ਹੋ ਜਾਂਦੇ ਨੇ ਜਿਨ੍ਹਾਂ ਦੇ ਵਾਸਤੇ ਲਿਖਿਆ ਭੇਦ ਨਾ ਜਾਣਹੁ ਮਾਨਸ ਦੇਹਾ। ਇੱਕ ਕਵੀ ਨੇ ਲਿਖਿਆ, ਸਿੰਘ ਰੰਗਲੇ ਰੰਗੀਲੇ ਨਹੀਂ ਛਪਦੇ ਛਪਾਏ, ਗੁਰੂ ਨਾਮ ਜਪਵਾਏ ਕੈਸੀ ਰਚਨਾ ਰਚਾਈ ਹੈ। ਰੰਗ ਜਿਨ੍ਹਾਂ ਨੂੰ ਨਾਮ ਦਾ ਲੱਗ ਜਾਂਦਾ, ਉਹ ਦੂਸਰਾ ਰੰਗ ਫਿਰ ਉਹਦੇ 'ਤੇ ਕੋਈ ਨਹੀਂ ਚੜ੍ਹਦਾ। ਸੋ ਸਤਿਗੁਰਾਂ ਨੇ ਭਜਨ ਬਾਣੀ ਦੇ ਕੇ ਕਰਵਾ ਕੇ ਇਸ ਦੁਨੀਆ ਤੋਂ ਉੱਚੇ ਕਰ ਦਿੱਤਾ। ਮੌਤ ਉਹਨਾਂ ਨੂੰ ਬੜੀ ਥੋੜ੍ਹੀ ਜਿਹੀ ਤੇ ਨੀਵੇਂ ਥਾਂ ਪਈ ਜਾਪਦੀ ਸੀ। ਤਾਂ ਹੀ ਇਹ ਭਾਈ ਹੀਰਾ ਸਿੰਘ ਉਹਨਾਂ ਨੇ ਮਲੇਰਕੋਟਲੇ ਤੋਪ ਚੱਲਣ ਤੋਂ ਬਾਅਦ, ਜਿਸ ਵੇਲੇ ਤੋਪ ਚੱਲਦੀ ਨਹੀਂ ਸੀ ਨਾ, ਤਿੰਨ ਵਾਰ ਤੋਪ ਪਲੀਤਾ ਚੱਟ ਗਈ ਤੇ ਉਹਨਾਂ ਨੇ ਆਖਿਆ ਵੀ ਹੁਣ ਮੇਰੇ ਗੁਰੂ ਦੀ ਆ ਗਿਆ, ਹੁਣ ਚਲਾ ਤੋਪ, ਤੂੰ ਇਹ ਨਾ ਸਮਝ ਵੀ ਅਸੀਂ ਹੁਣ ਤੋਪ ਅੱਗੇ ਜਾ ਕੇ ਮਰ ਜਾਣਾ, ਕਿਸੇ ਮਾਈ ਦਾ ਪੇਟ ਗੰਦਾ ਕਰਕੇ ਫੇਰ ਆਏ ਖੜੋਤੇ ਹਾਂ, ਜਿੰਨਾ ਚਿਰ ਤੈਨੂੰ ਇਸ ਭਾਰਤ ਵਿੱਚੋਂ ਕੱਢ ਨਹੀਂ ਲੈਂਦੇ ਅਸੀਂ ਸਾਹ ਨਹੀਂ ਲੈਣਾ।